ਹਾੜ ਹੈ ਹਰਿਆਣੇ ਨੂੰ ਕਿਹ ਪਾਣੀ ਲੈ ਲਓ ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ 6000 ਚਾਹੀਦੇ ਸਾਨੂੰ ਤਾਂ ਅੱਜ ਕੱਲ੍ਹ ਲਿਖ ਕੇ ਦਿਓ ਲਿਖ ਕੇ ਲਿਆ ਚੀਜ਼ ਰਸੀਪਟੀ ਤੋਂ ਉਹਨਾਂ ਤੋਂ ਰਾਜਸਥਾਨ ਨੂੰ ਕਿਹ ਪਾਣੀ ਲੈ ਲਓ ਨਾ ਜੀ ਸਾਨੂੰ ਨਹੀਂ ਚਾਹੀਦਾ ਜੀ ਡੁੱਬਣ ਨੂੰ ਅਸੀਂ ਰੱਖਿਆ ਮਰਨ ਨੂੰ ਅਸੀਂ ਰੱਖਿਆ ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੋਵੇ ਸਾਨੂੰ ਦਿਓ ਜੀ ਇਹ ਤੁਹਾਨੂੰ ਸਾਨੂੰ ਦਿਓ ਜੀ ਇਹ ਨਹੀਂ ਹੋ ਸਕਦਾ ਪੂਰੀ ਟੋਟਲ ਰਣਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪਸ ਵਿੱਚ ਮਿਲੀਆਂ ਹੋਈਆਂ ਕਿਉਂਕਿ ਰਾਜਸਥਾਨ ਚ ਵੀ ਉਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਗੱਲ ਬੀਬੀ ਐਮਬੀ ਚ ਕਿ ਹਰਿਆਣੇ ਨੂੰ ਦੇ ਦੋ ਪਾਣੀ ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ ਹੈ ਕੁਛ ਪਾਣੀ ਹਰਿਆਣੇ ਦੇ ਥਰੂ ਰਸਤਾ ਨੂੰ ਜਾਂਦਾ ਹੈ ਰਾਜਸਥਾਨ ਵਾਲਿਆਂ ਨੇ ਸਾਡੇ ਨਾਲ ਗੱਲ ਕੀਤੀ ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ ਅਸੀਂ ਤਾਂ ਤੋਂ ਛੱਡੀ ਜਾਂਦੇ ਹਾਂ ਸਾਰਾ ਸੋ ਜਦੋਂ ਤਾਂ ਉੱਥੇ ਹੋਰ ਸਰਕਾਰ ਹੁੰਦੀ ਆ ਉਦੋਂ ਗੱਲ ਹੋਰ ਹੁੰਦੀ ਹੈ ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਹਰਿਆਣੇ ਨੇ ਕਿਹਾ ਹਾਂ ਜੀ ਹਾਂ ਜੀ ਹਾਂ ਜੀ ਚਲੋ ਜੀ ਹਾਂ ਵਾਲਿਆਂ ਨੇ ਹਾਂ ਕਹੀ ਹਾਂ ਵਾਲ ਨੇ ਹਾਂ ਕਿ ਚਲੋ ਜੀ ਲਿਆਓ ਜੀ ਛੱਡੋ ਜੀ ਨਕਾ ਇੱਥੋਂ ਛੱਡੋ ਜੀ 8500 ਕਿਵੇਂ ਕਰਦਾ ਰਾਜ ਇਹਨਾਂ ਦਾ ਹਾਂ ਇਹ ਗੱਲ ਤਾਂ ਪਪਾਏ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ ਆਂਰਰਜੋਤ ਬੈਠਾ ਇਹਦੇ ਇੱਥੋਂ ਐਮਐਲਏ ਅਨੰਗਲ ਨੰਦਪੁਰ ਸਾਹਿਬ ਇੱਥੋਂ ਨਹਿਰਾਂ ਜਾਂਦੀਆਂ ਸਾਰੀਆਂ ਠੀਕ ਹੈ ਜੀ ਇੱਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀ ਹੁਣ 10000 ਏਕੜ ਨੂੰ ਪਾਣੀ ਵਾਸਤੇ ਪਾਈਪਾਂ ਲੱਭੀਆਂ ਨੇ ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਹੈ ਨਾਲ ਦਾ ਪਿੰਡ ਬਬੌਰ ਸਾਹਿਬ ਪਾਣੀ ਹੈ ਨਹੀਂ ਬੱਬਨਪੁਰ ਬੱਬਨਪੁਰ ਪਿੰਡ ਹੈ ਜਡਾਲੀ ਪਿੰਡ ਹੈ ਖੰਨੇ ਕੋਲੇ ਜਲ ਕੋਲੇ ਉਹਨਾਂ ਦੇ ਖੇਤਾਂ 'ਤੇ ਵੀ ਨਹਿਰਾਂ ਜਾਂਦੀਆਂ ਨੇ ਉੱਥੇ ਮੁੱਕ ਗਈ ਹੈ ਨਹੀਂ ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ ਵੀ ਦੀ ਨਹੀਂ ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ ਹੁਣ ਜਾ ਕੇ ਕਿਤੇ ਮੋਗੇ ਨਵੇਂ ਬਣਾ ਕੇ ਅਸੀਂ ਪਾਈਪਾਂ ਧੱਕੇ ਪਿੰਡਾਂ ਨੂੰ ਪਾਣੀਆ ਕੱਸੀਆਂ ਜਿਹੜੇ ਕੱਸੀਆਂ ਦਾ ਸੋਇਆਂ ਦਾ ਰਜਵਾਹਿਆਂ ਦਾ ਪਾਣੀ ਦੇ ਦੇ ਹੜਾਏ ਹਰਿਆਣੇ ਨੂੰ ਕਿਹਾ ਪਾਣੀ ਲੈ ਲਓ ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ 6000 ਜੀ ਚਾਹੀਦੇ ਸਾਨੂੰ ਤਾਂ ਅੱਜ ਕੱਲ੍ਹ ਲਿਖ ਕੇ ਦਿਓ ਲਿਖ ਕੇ ਲਿਆ ਚੀਜ਼ ਰਿਸੈਪਟੀ ਤੋਂ ਉਹਨਾਂ ਤੋਂ Rajasthan ਨੂੰ ਕਿਹਾ ਪਾਣੀ ਲੈ ਲਓ ਨਾ ਜੀ ਸਾਨੂੰ ਨਹੀਂ ਚਾਹੀਦਾ ਜੀ ਡੁੱਬਣ ਨੂੰ ਅਸੀਂ ਰੱਖਿਆ ਮਰਨ ਨੂੰ ਅਸੀਂ ਰੱਖਿਆ ਤੇ ਜਦੋਂ ਸਾਡੋ ਪਾਣੀ ਦੀ ਲੋੜ ਹੋਵੇ ਸਾਨੂੰ ਦੇਓ ਜੀ ਇਹ ਤੁਹਾਨੂੰ ਦੇਓ ਜੀ ਇਹ ਨਹੀਂ ਉਹ ਜਿਹੜੀ ਅੰਮੀ ਇਹ ਕਰ ਰਹੀ ਹੈ ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪਸ ਵਿੱਚ ਮਿਲੀਆਂ ਹੋਈਆਂ ਕਿਉਂਕਿ ਰਾਜਸਥਾਨ ਚ ਵੀ ਉਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਗੱਲ ਬੀਬੀ ਐਮਬੀ ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ ਹੈ ਕੁਝ ਪਾਣੀ ਹਰਿਆਣੇ ਦੇ ਥ्रू ਰਸਤਾਂ ਨੂੰ ਜਾਂਦਾ ਹੈ ਰਾਸਥਾਨਾ ਨੇ ਸਾਡੇ ਨਾਲ ਗੱਲ ਕੀਤੀ ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ ਅਸੀਂ ਤਾਂ ਤੋ ਛੱਡੀ ਜਾਂਦੇ ਹਾਂ ਸਾਰਾ ਸੋ ਜਦੋਂ ਤਾਂ ਉੱਥੇ ਹੋਰ ਹੋਰ ਸਰਕਾਰ ਹੁੰਦੀ ਹੈ ਉਦੋਂ ਗੱਲ ਹੋਰ ਹੁੰਦੀ ਹੈ ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਹਰਿਆਣੇ ਨੇ ਕਿਹਾ ਹਾਂਜੀ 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 ਚਲੋ ਜੀ ਹਾਂ ਵਾਲਾ ਨੇ ਹਾਂ ਕਹੀ ਹਾਂ ਵਾਲਾ ਨੇ ਹਾਂ ਕਹੀ ਚਲੋ ਜੀ ਲਿਆਓ ਜੀ ਛੱਡੋ ਜੀ ਨਕਾ ਇੱਥੋਂ ਛੱਡੋ ਜੀ 8500 ਕਿਵੇਂ ਛੱਡ ਲਓ 8500 ਘਰ ਦਾ ਰਾਜ ਇਹਨਾਂ ਦਾ ਹਾਂ ਇਹ ਗੱਲ ਤਾਂ ਪਪਾ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ ਆ ਅੱਜ धरਜੋਤ ਬੈਠਾ ਇਹਦੇ ਇੱਥੋਂ ਐਮਐਲਏ ਆ ਨੰਗਲਦਨਪੁਰ ਸਾਹਿਬ ਇੱਥੋਂ ਨੇੜਾ ਜਾਂਦੀਆਂ ਸਾਰੀਆਂ ਠੀਕ ਹੈ ਜੀ ਇੱਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀ ਹੁਣ 10000 ਏਕੜ ਨੂੰ ਪਾਣੀ ਵਾਸਤੇ ਪਾਈਪਾਂ ਲੱਭੀਆਂ ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਐ ਨਾਲ ਦਾ ਪਿੰਡ ਪਗੋਰਸਾ ਪਿਆਣੀ ਹੈ ਨਹੀਂ ਬੱਬਨਪੁਰ ਬੱਬਨਪੁਰ ਪਿੰਡ ਐ ਜੰਡਾਲੀ ਪਿੰਡ ਐ ਖੰਨੇ ਕੋਲੇ ਜਰ ਕੋਲੇ ਉਹਨਾਂ ਦੇ ਖੇਤਾਂ ਵਿੱਚ ਦੀ ਨਹਿਰਾਂ ਜਾਂਦੀਆਂ ਨੇ ਉੱਥੇ ਮੋਗ ਗਏ ਹੈ ਨਹੀਂ ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ ਵਿੱਚ ਦੀ ਨਹੀਂ ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ ਹੁਣ ਜਾ ਕੇ ਕਿਤੇ ਮੋਗ ਕੇ ਨਵੇਂ ਬਣਾ ਕੇ ਅਸੀਂ ਪਾਈਪਾਂ ਦੱਬ ਕੇ ਪਿੰਡਾਂ ਨੂੰ ਪਾਣੀਆ ਕੱਸੀਆਂ ਜਿਹੜੇ ਕੱਸੀਆਂ ਦਾ ਸੋਇਆਂ ਦਾ ਰਜਵਾਹਿਆਂ ਦਾ ਪਾਣੀ ਦੇ ਦੇ ਹੜਾਏ ਹਰਿਆਣੇ ਨੂੰ ਕਿਹਾ ਪਾਣੀ ਲੈ ਲਓ ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ 6000 ਚਾਹੀਦੇ ਸਾਨੂੰ ਤਾਂ ਅੱਜ ਕੱਲ੍ਹ ਲਿਖ ਕੇ ਦਿਓ ਲਿਖ ਕੇ ਲਿਆ ਚੀ ਸੈਕਟੀ ਤੋਂਨ ਤੋਂ Rajasthan ਨੂੰ ਕਿਹ ਪਾਣੀ ਲੈ ਲੋ ਨਾ ਜੀ ਸਾਨੂੰ ਨਹੀਂ ਚਾਹੀਦਾ ਜੀ ਡੁੱਬਣ ਨੂੰ ਅਸੀਂ ਰੱਖਿਆ ਮਰਨ ਨੂੰ ਅਸੀਂ ਰੱਖਿਆ ਤੇ ਜਦੋਂ ਸਾਡੋ ਪਾਣੀ ਦੀ ਲੋੜ ਹੋਵੇ ਸਾਨੂੰ ਦੇਓ ਜੀ ਇਹ ਤੋਂ ਸਾਨੂੰ ਦੇਓ ਜੀ ਇਹ ਨਹੀਂ ਹੋ ਸਕਦਾ ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪੋ ਚਿਤ ਮਿਲੀਆਂ ਹੋਈਆਂ ਕਿਉਂਕਿ Rajasthan ਚ ਵੀ ਉਹਨਾਂ ਦੀ ਹੈ ਤੇ Rajasthan ਨੇ ਇੱਛਾ ਪ੍ਰਗਟ ਕੀਤੀ ਗੱਲ BBMP ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ ਹਰਿਆਣਾ ਪਹਿਲਾਂ Rajasthan ਦਾ ਕੋਟਾ ਵੀ ਖਾਂਦਾ ਰਿਹਾ ਕੁਝ ਪਾਣੀ ਹਰਿਆਣੇ ਦੇ ਧਰੂ ਰਸਤਾ ਨੂੰ ਜਾਂਦਾ ਹੈ ਰਾਜਸਥਾਨ ਨੇ ਸਾਡੇ ਨਾਲ ਗੱਲ ਕੀਤੀ ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ ਅਸੀਂ ਤਾਂ ਤੋਂ ਛੱਡੀ ਜਾਂਦੇ ਹਾਂ ਸਾਰਾ ਸੋ ਜਦੋਂ ਤਾਂ ਉੱਥੇ ਹੋਰ ਹੋਰ ਸਰਕਾਰ ਹੁੰਦੀ ਹੈ ਉਦੋਂ ਗੱਲ ਹੋਰ ਹੁੰਦੀ ਹੈ ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਹਰਿਆਣੇ ਨੇ ਕਿਹਾ ਹਾਂ ਜੀ ਹਾਂ ਜੀ ਹਾਂ ਜੀ ਚਲੋ ਜੀ ਹਾਂ ਵਾਲਾ ਨੇ ਹਾਂ ਕਹੀ ਹਾਂ ਵਾਲ ਨੇ ਹਾਂ ਕਹੀ ਚਲੋ ਜੀ ਲਿਆਓ ਜੀ ਛੱਡੋ ਜੀ ਨਕਾ ਇੱਥੋਂ ਛੱਡੋ ਜੀ 8500 ਕਿਵੇਂ ਛੱਡ ਲਓ 8500 ਘਰ ਦਾ ਰਾਜ ਇਹਨਾਂ ਦਾ ਹਾਂ ਇਹ ਗੱਲ ਤਾਂ ਪੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ ਆਂ ਦਰਜੋਤ ਬੈਠਾ ਇਹਦੇ ਇੱਥੋਂ ਐਮਐਲਏ ਆਨੰਗੜ ਨਾਲ ਪਰ ਸਾਹਿਬ ਇੱਥੋਂ ਨਹਿਰਾਂ ਜਾਂਦੀਆਂ ਸਾਰੀਆਂ ਠੀਕ ਹੈ ਜੀ ਇੱਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀ ਹੁਣ 10000 ਏਕੜ ਨੂੰ ਪਾਣੀ ਵਾਸਤੇ ਪਾਈਪਾਂ ਲੱਭੀਆਂ ਨੇ ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਹੈ ਨਾਲ ਦਾ ਪਿੰਡ ਪਗੋਰਸਾ ਪੈਣੀ ਹੈ ਨਹੀਂ ਬੱਬਨਪੁਰ ਬੱਬਨਪੁਰ ਪਿੰਡ ਹੈ ਜੰਡਾਲੀ ਪਿੰਡ ਹੈ ਖੰਨੇ ਕੋਲੇ ਜਲ ਕੋਲੇ ਉਹਨਾਂ ਦੇ ਖੇਤਾਂ ਵਿੱਚ ਦੀ ਨਹਿਰਾਂ ਜਾਂਦੀਆਂ ਨੇ ਉੱਥੇ ਮੁੱਕ ਗਈ ਹੈ ਨਹੀਂ ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ ਬੀਜਦੀ ਨਹੀਂ ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ ਹੁਣ ਜਾ ਕੇ ਕਿਤੇ ਮੋਗੇ ਨਵੇਂ ਬਣਾ ਕੇ ਅਸੀਂ ਪਾਈਪਾਂ ਦੱਬ ਕੇ ਪਿੰਡਾਂ ਨੂੰ ਪਾਣੀਆਂ ਕੱਸੀਆਂ ਜਿਹੜੇ ਕੱਸੀਆਂ ਦਾ ਸੋਇਆਂ ਦਾ ਰਜਵਾਹਿਆਂ ਦਾ ਪਾਣੀ ਦੇ ਦੇ ਹਾੜਾਏ ਹਰਿਆਣੇ ਨੂੰ ਕਿਹਾ ਪਾਣੀ ਲੈ ਲਓ ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ 6000 ਜਾਈਦਾ ਸਾਨੂੰ ਤਾਂ ਅੱਜ ਕੱਲ੍ਹ ਲਿਖ ਕੇ ਦਿਓ ਲਿਖ ਕੇ ਲਿਆ ਚੀਜ਼ ਰਿਸੈਪਟੀ ਤੋਂ ਉਹਨਾਂ ਤੋਂ Rajasthan ਨੂੰ ਕਿਹਾ ਪਾਣੀ ਲੈ ਲਓ ਨਾ ਜੀ ਸਾਨੂੰ ਨਹੀਂ ਚਾਹੀਦਾ ਜੀ ਡੁੱਬਣ ਨੂੰ ਅਸੀਂ ਰੱਖਿਆ ਮਰਨ ਨੂੰ ਅਸੀਂ ਰੱਖਿਆ ਤੇ ਜਦੋਂ ਸਾਡੋ ਪਾਣੀ ਦੀ ਲੋੜ ਹੋਵੇ ਸਾਨੂੰ ਦੇਓ ਜੀ ਇਹ ਤੁਹਾਨੂੰ ਸਾਨੂੰ ਦੇਓ ਜੀ ਇਹ ਨਹੀਂ ਉਹ ਜਿਹੜੀ ਅੰਦਰੀ ਦੀ ਕਰ ਰਹੀ ਹੈ ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪਸ ਵਿੱਚ ਮਿਲੀਆਂ ਹੋਈਆਂ ਕਿਉਂਕਿ ਰਾਜਸਥਾਨ ਚ ਵੀ ਉਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਗੱਲ ਬੀਬੀ ਐਮਬੀ ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ ਹੈ ਕੁਝ ਪਾਣੀ ਹਰਿਆਣੇ ਦੇ ਥ्रू ਰਸਤਿਆਂ ਨੂੰ ਜਾਂਦਾ ਹੈ ਰਾਜਸਥਾਨ ਨੇ ਸਾਡੇ ਨਾਲ ਗੱਲ ਕੀਤੀ ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ ਅਸੀਂ ਤਾਂ ਤੋਂ ਛੱਡੀ ਜਾਂਦੇ ਹਾਂ ਸਾਰਾ ਸੋ ਜਦੋਂ ਤਾਂ ਉੱਥੇ ਹੋਰ ਹੋਰ ਸਰਕਾਰ ਹੁੰਦੀ ਹੈ ਉਦੋਂ ਗੱਲ ਹੋਰ ਹੁੰਦੀ ਹੈ ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਹਰਿਆਣੇ ਨੇ ਕਿਹਾ ਹਾਂਜੀ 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 ਚਲੋ ਜੀ ਹਾਂ ਵਾਲਾ ਨੇ ਹਾਂ ਕਹੀ ਹਾਂ ਵਾਲਾ ਨੇ ਹਾਂ ਕਹੀ ਚਲੋ ਜੀ ਲਿਆਓ ਜੀ ਛੱਡੋ ਜੀ ਨਕਾ ਇੱਥੋਂ ਛੱਡੋ ਜੀ 8500 ਕਿਵੇਂ ਛੱਡ ਲਓ 8500 ਘਰ ਦਾ ਰਾਜ ਇਹਨਾਂ ਦਾ ਹਾਂ ਇਹ ਗੱਲ ਤਾਂ ਪਪਾਹ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ ਆ ਅੱਜ धरਜੋਤ ਬੈਠਾ ਇਹਦੇ ਇੱਥੋਂ ਐਮਐਲਏ ਆ ਨੰਗਲਦਨਪੁਰ ਸਾਹਿਬ ਇੱਥੋਂ ਨੇੜਾ ਜਾਂਦੀਆਂ ਸਾਰੀਆਂ ਠੀਕ ਹੈ ਜੀ ਇੱਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀ ਹੁਣ 10000 ਏਕੜ ਨੂੰ ਪਾਣੀ ਵਾਸਤੇ ਪਾਈਪਾਂ ਲੱਭ ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਹੈ ਨਾਲ ਤਾਂ ਪਿੰਡ ਪਗੋਰਸਾ ਪੈਣੀ ਹੈ ਨਹੀਂ ਬੱਬਨਪੁਰ ਬੱਬਨਪੁਰ ਪਿੰਡ ਹੈ ਜੰਡਾਲੀ ਪਿੰਡ ਹੈ ਖੰਨੇ ਕੋਲੇ ਜਲ ਕੋਲੇ ਉਹਨਾਂ ਦੇ ਖੇਤਾਂ ਵਿੱਚ ਦੀ ਨਹਿਰਾਂ ਜਾਂਦੀਆਂ ਨੇ ਉੱਥੇ ਮੋਗਗੇ ਹੈ ਨਹੀਂ ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ ਵਿੱਚ ਦੀ ਨਹੀਂ ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ ਹੁਣ ਜਾ ਕੇ ਕਿਤੇ ਮੋਗਗੇ ਨਵੇਂ ਬਣਾ ਕੇ ਅਸੀਂ ਪਾਈਪਾਂ ਦੱਬ ਕੇ ਪਿੰਡਾਂ ਨੂੰ ਪਾਣੀਆਂ ਕੱਸੀਆਂ ਜਿਹੜੇ ਕੱਸੀਆਂ ਦਾ ਸੋਇਆਂ ਦਾ ਰਜਵਾਹਿਆਂ ਦਾ ਪਾਣੀ ਦੇ ਦੇ